ਮੈਂ ਡਾਕਟਰ ਬਿਕਰਮਜੀਤ ਸਿੰਘ ਰਾਣਾ, ਜੈ ਰਾਜਪੁਤਾਨਾ ਆਰਗੇਨਾਈਜੇਸ਼ਨ। ਅੱਜ ਅਸੀਂ ਵੱਖ-ਵੱਖ ਨਰਸਰੀਆਂ ਤੋਂ 500 ਬੂਟਾ ਲੈ ਕੇ ਆਏ ਹਾਂ, ਜੋ ਕਿ 14 ਜੁਲਾਈ ਨੂੰ ਅਰਥ ਆਵਰ ਮਨਾਇਆ ਜਾ ਰਿਹਾ ਹੈ। ਉਸ ਵਾਸਤੇ ਅੱਜ ਅਸੀਂ ਇਹ ਬੂਟਿਆਂ ਦੀ ਗੱਡੀ ਭਰ ਕੇ ਲਿਆਏ ਹਾਂ। ਤੋ ਸੰਗਤ ਜਿਹੜੀ ਹੈਗੀ ਉਹ ਗੱਡੀ ਦੇ ਵਿੱਚੋਂ ਬੂਟੇ ਉਤਾਰ ਉਤਾਰ ਕੇ ਇੱਕ ਸਾਈਡ 'ਤੇ ਲਾ ਰਹੀ ਹੈ ਤੇ ਸ਼ਨੀਵਾਰ ਅਸੀਂ ਟੋਏ ਪੁੱਟ ਕੇ ਐਤਵਾਰ ਨੂੰ ਸਾਰੇ ਬੂਟੇ ਅਸੀਂ 14 ਜੁਲਾਈ ਨੂੰ ਸਵੇਰੇ 8 ਵਜੇ ਤੋਂ ਲੈ ਕੇ 9 ਵਜੇ ਤੱਕ ਇਹ ਸਾਰੇ ਬੂਟੇ ਅਸੀਂ ਆਪਦੇ ਏਰੀਏ ਦੇ ਵਿੱਚ ਲਗਾਵਾਂਗੇ। ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ 10 ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਇਹ ਬੂਟੇ ਰੱਖੇ ਨੇ।
ਜੇ ਕਿਸੇ ਨੂੰ ਵੀ ਬੂਟੇ ਚਾਹੀਦੇ ਆ ਤਾਂ ਬੂਟੇ ਸਾਡੇ ਗੁਰੂ ਘਰ ਤੋਂ ਲੈ ਜਾ ਸਕਦੇ ਨੇ ਤੇ ਆਪਣੇ ਆਪ ਬੂਟਾ ਜਿਹੜਾ ਲਾਉਣਗੇ, ਆਪ ਪਾਲਣ, ਉਹਨਾਂ ਦੀ ਜ਼ਿੰਮੇਵਾਰੀ ਸਮਝਣ। ਬਹੁਤ ਬਹੁਤ ਧੰਨਵਾਦ ਜੀ, ਇਹ ਜ਼ਰੂਰੀ ਹੈ ਸਾਰਿਆਂ ਨੂੰ।
ਇਹ ਬੂਟੇ ਫਲਦਾਰ, ਫੁੱਲਦਾਰ ਤੇ ਛਾਂ ਵਾਲੇ ਬੂਟੇ ਹੈਗੇ ਨੇ, ਜਿਹਦੇ ਵਿੱਚ ਜਾਮਣ, ਅਮਰੂਦ, ਸੁਹਾਂਜਣਾ, ਬਿੱਲ, ਕਚਨਾਰ, ਕਟੋਮਾ, ਰਜੈਣ, ਕੜ੍ਹੀ ਪੱਤਾ, ਇਹ ਹਰ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਸਾਰੇ ਬੂਟੇ ਹੈਗੇ ਨੇ। ਤੇ ਇਹ ਸਾਰੇ ਬੱਲਾ ਨਗਰ ਦੇ ਵਿੱਚ, ਪਾਰਕਾਂ ਦੇ ਵਿੱਚ, ਗਲੀਆਂ 'ਚ, ਜਿੱਥੇ ਜਿੱਥੇ ਵੀ ਰਿਕੁਆਇਰਮੈਂਟ ਹੋਈ, ਉੱਥੇ ਉੱਥੇ ਅਸੀਂ ਸਾਰੇ ਬੂਟੇ ਲਗਾਵਾਂਗੇ। ਸ਼ਨੀਵਾਰ ਨੂੰ ਅਸੀਂ ਸਾਰੇ ਇਹ ਟੋਏ ਪੁੱਟਣੇ ਸ਼ੁਰੂ ਕਰ ਦਾਂਗੇ ਤੇ ਐਤਵਾਰ ਨੂੰ ਸਵੇਰੇ ਸਾਰੇ ਬੂਟੇ ਲਗਾਵਾਂਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।